ਇਦੋਂ ਚਾਲੀ ਸਾਲ ਪਹਿਲਾਂ ਕਲਿਆਣ ਕਣਕ ਚੱਲੀ ਸੀ ਤੇ ਭਾਲੀ ਨਹੀਂ ਤੇ ਹੁੰਦੀ ਸੀ। ਤੇ ਅਸੀਂ ਜਾ ਵੜੇ ਹੋਰ ਪਿੰਡ 'ਚ ਵੀ ਕਣਕ ਕਲਿਆਣ ਲਿਆ ਅੱਗੇ। ਉੱਥੇ ਜਾ ਕੇ ਪੁੱਛਿਆ ਵੀ ਕਲਿਆਣ ਕਣਕ ਹੈਗੀ ਹੈ? ਉੱਥੇ ਹੈ ਤਾਂ ਹੈ, ਉਹ ਕਾਲੇ ਬੂ ਮੂੰਹ ਵਾਲੀ ਬੁੜੀ ਹੈ, ਉਹ ਤੋਂ ਮਿਲੂਗੀ। ਅਸੀਂ ਕਿਉਂ ਝੇਡਾਂ ਕਰਦੇ ਹੋ? ਅਖੇ ਨਹੀਂ, ਉਹ ਤੋਂ ਮਿਲੂਗੀ। ਤੁਰੇ ਗਏ ਤੇ ਅਸੀਂ ਜਾ ਕੇ ਫਿਰ ਪੁੱਛਿਆ ਕਿ ਉਸ ਤੋਂ ਆ। ਜਦੋਂ ਜਾ ਵੜੇ ਤਾਂ ਉਹਦੇ ਪੁੱਛਿਆ, ਭਾਈ ਕਣਕ ਹੈਗੀ ਹੈ? ਪੰਜ ਜਾਣੇ ਤੋਂ ਹੈਗਾ। ਕਿੱਥੇ ਆ ਭਾਈ? ਉਹ ਪਿਆ ਬਖਾਰੀ 'ਚ ਤੇ ਉਹ ਪਿਆ ਬੱਠਲ ਤੇ ਤੱਕੜੀ ਜੋਖ ਕੇ ਤੇ ਗੱਟਾਂ 'ਚ ਪਾ ਲਿਆ। ਜੋਖੀ ਗਏ, ਪਾਈ ਗਏ ਤੇ ਕਣਕ ਪੰਦਰਾਂ ਵੀਹ ਸੇਰ ਬਚ ਗਈ ਪੱਲੀ ਤੇ। ਉਹ ਸਾਰਿਆਂ ਨੇ ਚੱਕ ਕੇ ਥੋੜ੍ਹੀ ਥੋੜ੍ਹੀ ਫੇਰ ਪਾ ਲਈ ਵੀ ਕਿਹੜਾ ਕੋਈ ਆਉਂਦਾ। ਪਾ ਕੇ ਤੇ ਆ ਗਏ ਵੀ ਕਿੰਨੇ ਭਾਈ ਪੈਸੇ ਬਣੇ ਦੇ ਇੰਨੇ। ਭਾਈ ਪਾਣੀ ਪੂਣੀ ਪੀ ਲਓ, ਕਣਕ ਲੈ ਗਏ। ਘਰੇ ਪਹੁੰਚ ਗਏ। ਭਾਈ ਜਾ ਕੇ ਰੌਲਾ ਪਾ ਤਾ ਕਿ ਕਣਕ ਕਲਿਆਣ ਬਹੁਤ ਵਧੀਆ ਉੱਥੇ। ਪੰਛੀ ਫੇਰ ਇਕੱਠੇ ਹੋ ਗਏ, ਨਾਲ ਹੋ ਗਿਆ ਓਮੀ ਝੌਰ, ਵਿਆਹਾਂ ਬੂਹਾਂ ਜਾਂਦਾ ਮੈਂ ਵੀ ਚੱਲਦਾ। ਜਾ ਵੜੇ, ਜਾ ਕੇ ਭਾਈ ਕਣਕ ਹੋ ਲਿਆਣੀ ਉਹਦੀ, ਲੈ ਜਾਓ ਭਾਈ, ਉਹ ਪਿਆ ਬੱਠਲ ਤੇ ਉਹ ਪਿਆ ਤੱਕੜੀ, ਜੋਖ ਲਓ। ਤੇ ਭਾਈ ਜੋਖ ਲਈ ਸਾਰਿਆਂ ਨੇ ਕਣਕ ਬਾਜੀ ਪੰਜਾਹ ਕਿੱਲੋ ਫਿਰ ਪੱਲੀ ਤੇ, ਤੇ ਪੰਜ ਪੰਜ ਛੇ ਛੇ ਕਿੱਲੋ ਫੇਰ ਪਾ ਲਈ ਗੱਟੇ 'ਚ। ਉਹ ਜੋ ਆਦੀ ਕਿ ਭਾਈ ਪੈਸੇ ਕਿੰਨੇ? ਭਾਈ ਇੰਨੇ ਬਣੇ। ਤੇ ਉਹ ਆਂਹਦੀ ਭਾਈ ਬਹਿ ਜਾਓ, ਚਾਹ ਪੀ ਕੇ ਜਾਇਓ ਨਾਲ। ਉੱਥੇ ਓਮੀ ਝੌਰ ਬਾਹਾਂ ਵਿਆਹਾਂ ਬੂਹਾਂ ਜਾਂਦਾ, ਉਹ ਸੰਗਦਾ ਘੱਟ ਸੀਗਾ। ਉਹ ਆਂਹਦਾ ਭਾਈ ਤੁਹਾਡੀ ਅੱਲ ਪੈਂਦੀ, ਤੁਹਾਡੀ ਅੱਲ ਪੈਂਦੀ ਕਾਲੇ ਮੂੰਹ? ਉਹ ਨਹੀਂ ਭਾਈ, ਅੱਲ ਨਹੀਂ ਪੈਂਦੀ, ਬਹਿ ਜਾ, ਤੈਨੂੰ ਮੈਂ ਗੱਲ ਸੁਣਾਈ, ਚਾਹ ਪੀਓ। ਮੇਰੀ ਭੈਣ ਸੀ ਮੈਥੋਂ ਵੱਡੀ ਦਸ ਸਾਲ, ਉਦੋਂ ਮੈਂ ਜਾ ਕੇ ਘਿਓ ਲਿਆਈ ਪੰਜ ਕਿੱਲੋ ਤੇ ਨਾ ਤਾਂ ਮੈਂ ਉਹਨੂੰ ਪੈਸੇ ਦਿੱਤੇ ਤੇ ਨਾ ਮੈਂ ਉਹਨੂੰ ਘਿਓ ਦਿੱਤਾ ਤੇ ਮੇਰੇ ਨਾਲ ਲੜ ਕੇ ਬਹਿ ਗਈ ਉਹ। ਉਦੋਂ ਬਾਅਦ ਦੋ ਤਿੰਨ ਸਾਲ ਬਾਅਦ ਮੈਂ ਵੀ ਮਰ ਗਈ। ਮੈਂ ਉਹਦੇ ਨੇ ਮਰ ਗਈ, ਰੱਬ ਨੂੰ ਪਤਾ। ਤੇ ਮੈਂ ਗਈ ਨਾ ਤੇ ਗਾਹਾਂ ਬੈਠੇ ਮੈਨੂੰ ਉਹਦੇ ਆ ਜਾ ਕਾਲੇ ਮੂੰਹ ਵਾਲੀਏ, ਨਾ ਤਾਂ ਮੇਰਾ ਘਿਓ ਦਿੱਤਾ ਤੇ ਨਾ ਤੂੰ ਮੇਰੇ ਪੈਸੇ ਦਿੱਤੇ। ਪਤਾ ਨਹੀਂ ਕਿਵੇਂ ਮੈਂ ਫੇਰ ਜਿਉਂਦੀ ਹੋ ਗਈ, ਮੈਨੂੰ ਕੋਈ ਪਤਾ ਨਹੀਂ। ਤੇ ਮੈਂ ਆ ਕੇ ਲੋਕਾਂ ਨੂੰ ਦੱਸਿਆ ਕਿ ਮੇਰੀ ਭੈਣ ਟੱਕਰੀ ਸੀ ਤੇ ਐਂ ਕਰਕੇ ਕਾਲੇ ਮੂੰਹ ਵਾਲੀ ਰੱਖਦੇ ਆ। ਲੋਕਾਂ ਨੇ ਮੇਰੇ ਕਾਲੇ ਮੂੰਹ ਵਾਲਾ ਨਾਂ ਧਰ ਲਿਆ। ਤੇ ਹੁਣ ਭਾਈ ਤੁਸੀਂ ਕਣਕ ਲੈ ਕੇ ਗਏ ਹੋ ਨਾ? ਹਾਂ, ਚਾਹ ਹੀ ਪੀ ਲਓ ਭਾਈ। ਪੰਦਰਾਂ ਸੇਰ ਤੋਂ ਪਹਿਲਾਂ ਲੈ ਲਈ ਵੱਧ ਤੇ ਪੰਜਾਹ ਕਿੱਲੋ ਐਤਕੀ ਪਾ ਲਈ। ਕੋਈ ਗੱਲ ਨਹੀਂ, ਲੈ ਜਾਓ, ਮੇਰੇ ਪੈਸੇ ਆਪੇ ਆ ਜਾਣਗੇ। ਉਹਦੇ ਮਾਈ ਗਲਤੀ ਹੋ ਗਈ, ਮੁੜ ਕੇ ਇਹੋ ਜਿਹਾ ਕੰਮ ਨਹੀਂ ਕਰਦੇ, ਆਪਦੇ ਪੈਸੇ ਵੀ ਲੈ ਲਾ। ਉਹਦੀ ਕੋਈ ਗੱਲ ਨਹੀਂ, ਜੇ ਲੈ ਕੇ ਵੱਧ ਮੇਰੇ ਰੁਪਈਏ ਕਿਧਰੇ ਨਹੀਂ ਜਾਂਦੇ। ਤੇ ਮੁੜ ਕੇ ਨਾ ਰੁਪਈਏ ਦਿੱਤੇ ਨਾ ਇੱਕ ਚਾਈ ਆਈ ਭੈਣ ਦੀ। ਇਹੋ ਜਿਹੇ ਵੇਖ ਲਾ ਕੰਮ ਪਏ ਹੈਗੇ ਤੇ ਬੁੜੀ ਵੇਖ ਲਾ ਐਡੀ ਵਿਚਾਰੀ ਸਮਝਦਾਰ।